ਦੋਸਤੋ, iQOO 15 iQOO ਦਾ ਇਸ ਸਾਲ ਦਾ ਸਭ ਤੋਂ ਤਗੜਾ ਫਲੈਗਸ਼ਿਪ ਫੋਨ ਹੋਣਾ ਆ ਔਰ ਚਾਈਨਾ ਦੇ ਵਿੱਚ ਉਹ ਰਿਲੀਜ਼ ਹੋ ਗਿਆ ਤੇ ਇੰਡੀਆ ਦੇ ਵਿੱਚ ਜਿਹੜੀ ਇਹਦੀ ਰਿਲੀਜ਼ਿੰਗ ਡੇਟ ਆ, ਉਹ ਵੀ ਸੈੱਟ ਹੋ ਗਈ। 27 ਨਵੰਬਰ ਨੂੰ ਇੰਡੀਆ ਦੇ ਵਿੱਚ ਵੀ ਰਿਲੀਜ਼ ਹੋ ਜਾਣਾ ਔਰ ਇਹ ਤਗੜੀ ਟੱਕਰ ਦੇਵੇਗਾ OnePlus 15 ਨੂੰ, ਜਿਹੜਾ ਕਿ ਕੱਲ ਤਾਂ ਚਾਈਨਾ ਦੇ ਵਿੱਚ ਰਿਲੀਜ਼ ਹੋ ਜਾਣਾ ਔਰ ਇੰਡੀਆ ਦੇ ਵਿੱਚ 13 ਨਵੰਬਰ ਨੂੰ ਲਾਂਚ ਹੋ ਜਾਣਾ। ਜੇਕਰ ਰੇਟ ਦੀ ਗੱਲ ਕਰੀਏ ਤਾਂ ਚਾਈਨੀਜ਼ ਕਰੰਸੀ ਦੇ ਅਕੋਰਡਿੰਗ 4200 ਯੁਆਨ ਦੇ ਕਰੀਬ ਇਹਦਾ ਰੇਟ ਆ। ਪਿਛਲਾ ਜਿਹੜਾ ਮਾਡਲ ਸੀ iQOO 13, ਉਹ 3900 ਯੁਆਨ ਸੀ। ਇਸ ਤੋਂ 200 ਯੁਆਨ ਉਹਨਾਂ ਨੇ ਜਿਹੜਾ ਆ ਰੇਟ ਅਪ ਕਰਕੇ ਰੱਖਿਆ ਹੈ। ਇੰਡੀਅਨ ਰੇਟ ਜਿਹੜਾ ਇਹਦਾ 65 ਤੋਂ 70 ਹਜ਼ਾਰ ਰੁਪਇਆ ਬਣਦਾ ਆ ਤੇ ਉਹ ਇੰਨੇ ਰੇਟ ਦੇ ਵਿੱਚ ਤੁਹਾਨੂੰ OnePlus 13 ਜਿਹੜਾ ਆ ਉਹ ਮਿਲ ਰਿਹਾ ਆ। ਮਤਲਬ ਰੇਟ ਵਾਈਜ਼ ਵੀ ਔਰ ਸਪੈਕਸ ਵਾਈਜ਼ ਵੀ ਇਹ ਤਗੜੀ ਟੱਕਰ ਦੇਵੇਗਾ। ਸਪੈਸੀਫਿਕੇਸ਼ਨਾਂ ਦੀ ਗੱਲ ਕਰੀਏ ਤਾਂ ਇਹ ਪਹਿਲਾ ਸਮਾਰਟਫੋਨ ਹੋਣਾ ਆ ਇੰਡੀਆ ਦਾ ਜਿਹੜਾ Origin OS 6 ਦੇ ਨਾਲ ਆਉਣਾ, ਜਿਹੜਾ ਕਿ Android 16 based operating system ਹੈ। ਇਸ ਤੋਂ ਪਹਿਲਾਂ ਜਿਹੜਾ ਸੀ FunTouch OS 5, ਜਿਹੜਾ ਕਿ Android 15 based operating system ਸੀ, ਉਹਦਾ ਜਿਹੜਾ ਸੌਫਟਵੇਅਰ ਐਕਸਪੀਰੀਅੰਸ ਸੀ ਉਹ ਵੀ ਐਡਾ ਵਧੀਆ ਨਹੀਂ ਸੀ, ਬਹੁਤ ਸਾਰੀਆਂ ਸ਼ਿਕਾਇਤਾਂ ਸੀ ਉਹਦੀਆਂ। ਇਸ ਵਾਰੀ ਜਿਹੜਾ ਇਹ ਆਪਰੇਟਿੰਗ ਸਿਸਟਮ, ਇਹਦੇ ਵਿੱਚ ਤੁਹਾਨੂੰ ਵਧੀਆ ਫੀਚਰਸ ਦੇਖਣ ਨੂੰ ਮਿਲਣਗੇ, ਬੈਟਰ ਰਿਫਾਈਨਮੈਂਟਸ ਆ, ਸਮੂਥਰ ਐਨੀਮੇਸ਼ਨਸ ਆ, ਕਸਟਮਾਈਜੇਸ਼ਨ ਜ਼ਿਆਦਾ ਤੁਹਾਨੂੰ ਇਸ ਆਪਰੇਟਿੰਗ ਸਿਸਟਮ ਦੇ ਵਿੱਚ ਦੇਖਣ ਨੂੰ ਮਿਲੇਗੀ। ਡਿਜ਼ਾਈਨ ਬਹੁਤ ਵਧੀਆ ਉਹਨਾਂ ਨੇ ਅੱਗੇ ਨੂੰ ਕਰ ਦਿੱਤਾ ਆ। ਸੋ ਓਵਰਆਲ ਜਿੱਥੇ ਤੁਸੀਂ ਪੈਸੇ ਜਿਹੜੇ ਆ ਉਹ ਖਰਚਣੇ ਆ ਔਰ ਨਾਲ ਦੀ ਨਾਲ ਤੁਹਾਨੂੰ ਸੌਫਟਵੇਅਰ ਦਾ ਜਿਹੜਾ ਐਕਸਪੀਰੀਅੰਸ ਆ ਉਹ ਵੀ ਬਹੁਤ ਵਧੀਆ ਦੇਖਣ ਨੂੰ ਮਿਲੇਗਾ। ਜੇਕਰ ਡਿਸਪਲੇ ਦੀ ਗੱਲ ਕਰੀਏ ਤਾਂ 6.8 ਇੰਚ ਦੀ ਡਿਸਪਲੇ ਆ, Samsung ਦੀ M14 OLED LTPO display, 2K resolutions ਆ, 144 ਹਰਟਜ਼ ਰਿਫਰੈਸ਼ ਰੇਟ ਆ। ਬ੍ਰਾਈਟਨੈਸ ਦੀ ਗੱਲ ਕਰੀਏ, ਹਾਇਰ ਬ੍ਰਾਈਟਨੈਸ ਮੋਡ, ਤਾਂ 2600 ਨਿਟਸ ਦੀ HBM brightness ਆ ਔਰ ਜੇਕਰ ਪੀਕ ਬ੍ਰਾਈਟਨੈਸ ਦੀ ਗੱਲ ਕਰੀਏ ਤਾਂ ਤੁਹਾਨੂੰ 6000 ਨਿਟਸ ਤੱਕ ਪੀਕ ਬ੍ਰਾਈਟਨੈਸ ਜਿਹੜੀ ਹੈ ਇਸ ਫੋਨ ਦੇ ਵਿੱਚ ਦੇਖਣ ਨੂੰ ਮਿਲੇਗੀ। ਪ੍ਰੋਸੈਸਰ ਦੀ ਗੱਲ ਕਰੀਏ ਤਾਂ Snapdragon Elite 8 Gen 5 processor ਇਸ ਫੋਨ ਦੇ ਵਿੱਚ ਆਉਂਦਾ। ਸਭ ਤੋਂ ਚੋਟੀ ਦਾ ਪ੍ਰੋਸੈਸਰ ਇਸ ਵੇਲੇ ਆ। ਜਦੋਂ ਇਹ ਰਿਲੀਜ਼ ਹੋਇਆ ਸੀ ਤਾਂ ਇਹਦੇ ਨਾਲ ਦੇ ਜਿੰਨੇ ਵੀ ਪ੍ਰੋਸੈਸਰ ਸੀ, ਉਹ ਜੇਕਰ ਉਹਨਾਂ ਦੇ ਬੈਂਚਮਾਰਕਸ ਦੇ ਅਕੋਰਡਿੰਗ ਇਹਦੀ ਪਰਫਾਰਮੈਂਸ ਦੇਖੀ ਜਾਵੇ ਤਾਂ ਇਸ ਪ੍ਰੋਸੈਸਰ ਨੇ ਸਾਰੇ ਬਾਕੀ ਪ੍ਰੋਸੈਸਰਸ ਨੂੰ ਪਿੱਛੇ ਛੱਡ ਦਿੱਤਾ ਸੀ ਔਰ GPU performance ਜਿਹੜੀ ਸੀ ਉਹ ਵੀ ਬਾਕੀ ਸਾਰੇ ਪ੍ਰੋਸੈਸਰਸ ਦੇ ਨਾਲੋਂ ਕਿਤੇ ਵਧੀਆ ਸੀ। ਔਰ ਨਾਲ ਹੀ ਮਤਲਬ ਗੇਮਿੰਗ ਨੂੰ ਹੋਰ ਐਨਹਾਂਸ ਕਰਨ ਦੇ ਲਈ ਇਹਨਾਂ ਦੀ ਆਪਣੀ ਡੈਡੀਕੇਟਿਡ ਜਿਹੜੀ ਚਿਪ ਆ, Q3 gaming chip ਜਿਹੜੀ ਆ, ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। ਮਤਲਬ ਗੇਮਿੰਗ ਵਾਸਤੇ ਫੋਨ ਜਿਹੜਾ ਆ ਬਹੁਤ ਆਲਾ ਦਰਜੇ ਦਾ ਫੋਨ ਇਹ ਹੋਣ ਵਾਲਾ। ਨਾਲ ਦੀ ਨਾਲ ਹੀ ਤੁਹਾਨੂੰ advance vapour chamber cooling system ਵੀ ਜਿਹੜਾ ਆ ਉਹ ਵੀ ਦੇਖਣ ਨੂੰ ਮਿਲੇਗਾ। ਮਤਲਬ ਕਿ ਜੇਕਰ ਕੋਈ ਵੀ ਤੁਸੀਂ ਹੈਵੀ ਟਾਸਕ ਵਗੈਰਾ ਕਰਦੇ ਹੋ ਤੇ ਫੋਨ ਨੂੰ ਠੰਡਾ ਰੱਖਣ ਦੇ ਵਿੱਚ ਮਦਦ ਕਰੇਗਾ। ਰੈਮ ਦੀ ਗੱਲ ਕਰ ਲਈਏ ਤਾਂ LPDDR5X RAM ਆ। UFS storage type ਜਿਹੜੀ ਹੈ ਤੁਹਾਨੂੰ 4.1 ਇਸ ਫੋਨ ਦੇ ਵਿੱਚ ਮਿਲੇਗੀ। ਮਤਲਬ ਜਿੰਨੇ ਵੀ ਕੰਮ ਆ, ਗੇਮਿੰਗ ਤੋਂ ਲੈ ਕੇ ਹੋਰ ਵੀ ਜਿੰਨੇ ਵੀ ਕੰਮ ਆ, ਐਪਸ ਵਗੈਰਾ ਸਭ ਕੁਝ, ਸਾਰੇ ਕੰਮ ਹੀ ਤੇਜ਼ੀ ਦੇ ਨਾਲ ਹੋਣ। ਕੈਮਰੇ ਦੀ ਗੱਲ ਕਰੀਏ ਤਾਂ ਟ੍ਰਿਪਲ ਕੈਮਰਾ ਸੈਟਅਪ ਆ। ਤਿੰਨੇ ਕੈਮਰੇ ਤੁਹਾਨੂੰ 50 ਮੈਗਾਪਿਕਸਲ ਦੇ ਮਿਲਦੇ ਆ। 50 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ ਹੈ, ਤੁਹਾਨੂੰ IMX 921 Sony ਦਾ ਸੈਂਸਰ ਜਿਹੜਾ ਇਸ ਫੋਨ ਦੇ ਵਿੱਚ ਮਿਲੇਗਾ।
ਔਰ 50 ਮੈਗਾਪਿਕਸਲ ਦਾ ਅਲਟਰਾ ਵਾਈਡ ਆ, 50 ਮੈਗਾਪਿਕਸਲ ਦਾ ਹੀ ਪੈਰੀਸਕੋਪ ਲੈਂਸ ਆ, ਜਿਹਦੇ ਨਾਲ ਤੁਸੀਂ 3x ਤੱਕ ਆਪਟੀਕਲ ਜ਼ੂਮ ਕਰਕੇ ਫੋਟੋਗ੍ਰਾਫੀ ਜਿਹੜੀ ਆ ਕਰ ਸਕਦੇ ਹੋ। 32 ਮੈਗਾਪਿਕਸਲ ਦਾ ਸੈਲਫੀ ਆ। ਜੇਕਰ ਮਤਲਬ ਤੁਸੀਂ ਕੈਮਰੇ ਦੇ ਲਈ ਫੋਨ ਦੇਖ ਰਹੇ ਹੋ ਤਾਂ ਫਿਰ ਇੱਕ Vivo X200 ਜਿਹੜਾ ਫੋਨ ਸੀ, ਉਸ ਤੋਂ ਉੱਤੇ ਕੁਝ ਨਹੀਂ। ਤਾਂ ਹੁਣ Vivo X300 ਜਿਹੜਾ ਆ, ਉਹ ਵੀ ਸੀਰੀਜ਼ ਲਾਂਚ ਹੋ ਗਈ ਆ, ਇੰਡੀਆ ਦੇ ਵਿੱਚ ਵੀ ਜਲਦੀ ਲਾਂਚ ਹੋ ਜਾਣੀ ਆ, ਤੇ ਕੈਮਰੇ ਦੇ ਲਈ ਉਹ ਫੋਨ ਜਿਹੜਾ ਆ ਪਰਫੈਕਟ ਆ। ਮਤਲਬ ਇਸ ਫੋਨ ਦੇ ਨਾਲ ਵੀ ਡੀਸੈਂਟ ਫੋਟੋਗ੍ਰਾਫੀ ਜਿਹੜੀ ਉਹ ਕੀਤੀ ਜਾ ਸਕਦੀ ਆ। 7000 mAh ਦੀ ਵੱਡੀ ਬੈਟਰੀ ਆ, ਸਿਲੀਕਨ ਕਾਰਬਨ ਬੈਟਰੀ ਆ, 100 ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ, 40 ਵਾਟ ਦੀ ਤੁਹਾਨੂੰ ਵਾਇਰਲੈਸ ਚਾਰਜਿੰਗ ਜਿਹੜੀ ਆ ਮਿਲ ਜਾਵੇਗੀ। ਥਿਕਨੈਸ ਜਿਹੜੀ ਆ 8.2 mm ਦੀ ਥਿਕਨੈਸ ਆ, 221 ਗ੍ਰਾਮ ਭਾਰ ਆ ਔਰ ਅਲਟਰਾਸੋਨਿਕ ਫਿੰਗਰਪ੍ਰਿੰਟ ਸੈਂਸਰ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗਾ। ਸਟੀਰੀਓ ਸਪੀਕਰਸ ਮਿਲਣਗੇ, IP68 69 ਦੀ ਰੇਟਿੰਗ ਦੇ ਨਾਲ ਆਉਂਦਾ, Wi-Fi 7 ਦੀ ਸਪੋਰਟ ਆ। ਮਤਲਬ 65 ਤੋਂ 70 ਹਜ਼ਾਰ ਰੁਪਏ ਦੇ ਵਿੱਚ ਇਹ ਲਾਂਚ ਹੋਣਾ ਔਰ ਜਿੱਦਾਂ ਦੇ ਇਹਦੇ ਸਪੈਕਸ ਆ, ਇਹਦੀ ਮਤਲਬ ਜਿਹੜਾ ਰਾਈਵਲ ਆ OnePlus 15 ਹੀ ਆ, ਉਹਦੀਆਂ ਵੀ ਸਪੈਕਸ ਲਗਭਗ ਸੇਮ ਹੀ ਆ। ਉਹ ਜੇਕਰ ਡਿਸਪਲੇ ਦੀ ਗੱਲ ਕਰੀਏ ਤਾਂ ਸੇਮ ਡਿਸਪਲੇ ਆ, ਪਰ 165 ਹਰਟਜ਼ ਦੀ ਰਿਫਰੈਸ਼ ਰੇਟ ਆਉਂਦੀ ਆ, 7300 mAh ਦੀ ਬੈਟਰੀ ਆ। ਉਹਦੇ ਕੈਮਰੇ ਸ਼ਾਇਦ ਇਹਦੇ ਨਾਲੋਂ ਥੋੜੇ ਬਹੁਤੇ ਇਨਹਾਂਸ ਹੋ ਸਕਦੇ ਆ। Oppo ਦੀ ਲੂਮੋ ਇਮੇਜਿੰਗ ਟੈਕਨੋਲੋਜੀ ਦੇ ਨਾਲ ਉਹ ਕੈਮਰੇ ਜਿਹੜੇ ਆ ਉਹ ਟਿਊਨਿੰਗ ਕੀਤੀ ਉਹਨਾਂ ਦੀ। ਸੋ ਜਦੋਂ ਉਹ ਆਏਗਾ ਉਦੋਂ ਵੀ ਦੇਖਾਂਗੇ, ਪਰ ਬਜਟ ਦੇ ਵਿੱਚ ਤੁਸੀਂ ਫਲੈਗਸ਼ਿਪ ਫੋਨ ਜਿਹੜਾ ਲੈਣਾ ਆ, ਪਰਫਾਰਮੈਂਸ ਵਾਈਜ਼ ਇਹ ਫੋਨ ਬਹੁਤ ਹੀ ਕਮਾਲ ਦਾ ਆ। ਜੁੜੇ ਰਹੋ ਤੁਸੀਂ Harman Techways ਦੇ ਨਾਲ, ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।